ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ ਵਲੌਗ ਐਂਡ ਕੁਕਿੰਗ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਸਵਾਦ ਆਟੇ ਦੀਆਂ ਪਿੰਨੀਆਂ। ਤੇ ਚਲੋ ਫਿਰ ਆਪਾਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗੇਗੀ ਤੇ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹਾਂਜੀ, ਆਟੇ ਦੀਆਂ ਪਿੰਨੀਆਂ ਬਣਾਉਣ ਵਾਸਤੇ ਆਪਾਂ ਦੋ ਕੌਲੀਆਂ ਆਟਾ ਲਿਆ, ਇਹਨੂੰ ਆਟੇ ਨੂੰ ਆਪਾਂ ਛਾਣ ਲਿਆ ਤੇ ਇੱਕ ਕੌਲੀ ਆਪਾਂ ਦੇਸੀ ਘਿਓ ਲੈ ਲਿਆ। ਇਸੇ ਕੌਲੀ ਦੇ ਨਾਲ ਮਿਣ ਕੇ ਮੈਂ ਦੋ ਕੌਲੀਆਂ ਆਟਾ ਲਿਆ ਤੇ ਇਸੇ ਕੌਲੀ ਦੇ ਨਾਲ ਆਪਾਂ ਮਿਣ ਕੇ ਇੱਕ ਕੌਲੀ ਖੰਡ ਲਵਾਂਗੇ। ਖੰਡ ਤੁਸੀਂ, ਮੈਂ ਤੇ ਪਾਵਾਂਗੀ ਜੀ ਬੂਰਾ ਖੰਡ, ਤੁਸੀਂ ਪੀਸੀ ਹੋਈ ਖੰਡ ਵੀ ਪਾ ਸਕਦੇ ਹੋ, ਬੂਰਾ ਖੰਡ ਵੀ ਪਾ ਸਕਦੇ ਹੋ। ਤੇ ਥੋੜੇ ਜਿਹੇ ਆਪਾਂ ਲੈ ਲਏ ਨੇ ਕੱਟੇ ਹੋਏ ਕਾਜੂ, ਬਦਾਮ, ਕਿਸ਼ਮਿਸ਼, ਇਹ ਆਪਾਂ ਕੱਟ ਕੇ ਲੈ ਲਏ ਥੋੜੇ ਜਿਹੇ। ਇਹ ਤੁਸੀਂ ਆਪਣੀ ਮਰਜ਼ੀ ਨਾਲ ਵੱਧ ਘੱਟ ਜਿੰਨੇ ਵੀ ਪਾਉਣਾ ਚਾਹੁੰਦੇ ਪਾ ਸਕਦੇ ਹੋ। ਤੇ ਬਾਕੀ ਆਪਾਂ ਗੈਸ ਤੇ ਰੱਖਦੇ ਹਾਂ ਹੁਣ ਕੜਾਈ ਤੇ ਆਪਾਂ ਇਹਦੇ ਵਿੱਚ ਘਿਓ ਪਾਉਂਦੇ ਆ। ਘਿਓ ਪਹਿਲਾਂ ਮੈਂ ਥੋੜਾ ਜਿਹਾ ਰੱਖ ਲਿਆ, 2-4 ਚਮਚੇ ਰੱਖ ਲਿਆ, ਜੇ ਜ਼ਰੂਰਤ ਹੋਏਗੀ ਤੇ ਪਾ ਲਵਾਂਗੇ। ਘਿਓ ਨੂੰ ਪਹਿਲਾਂ ਆਪਾਂ ਮੈਲਟ ਕਰ ਲੈਂਦੇ ਆ। ਮੈਂ ਦੇਸੀ ਘਿਓ ਲਿਆ, ਦੇਸੀ ਘਿਓ ਦੇ ਵਿੱਚ ਪਿੰਨੀਆਂ ਬਹੁਤ ਸਵਾਦ ਬਣਦੀਆਂ ਨੇ। ਕੋਸ਼ਿਸ਼ ਕਰਿਆ ਕਰੋ ਜਿਹੜੀ ਵੀ ਆਪਾਂ ਘਰ ਚੀਜ਼ ਬਣਾਉਣੀ, ਦੇਸੀ ਘਿਓ ਵਿੱਚ ਹੀ ਬਣਾਈ ਜਾਏ ਤੇ ਜ਼ਿਆਦਾ ਸਵਾਦ ਆਉਂਦਾ। ਇਹਦੇ ਵਿੱਚ ਆਪਾਂ ਹੁਣ ਕਣਕ ਦਾ ਆਟਾ ਪਾ ਦਿੰਦੇ ਆ। ਹੁਣ ਆਪਾਂ ਗੈਸ ਦੀ ਫਲੇਮ ਘੱਟ ਰੱਖ ਕੇ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਆਟੇ ਨੂੰ ਭੁੰਨਣਾ ਹੈ। ਜੇ ਜ਼ਰੂਰਤ ਹੋਈ ਤਾਂ ਆਪਾਂ ਘਿਓ ਥੋੜਾ ਜਿਹਾ ਇਹ 'ਚ ਹੋਰ ਪਾ ਲਾਂਗੇ। ਲਗਾਤਾਰ ਹਿਲਾਉਂਦੇ ਹੋਏ ਭੁੰਨਾਂਗੇ ਤਾਂ ਜਿਹੜਾ ਆਟਾ ਉਹ ਥੱਲੇ ਤਲੇ ਤੇ ਨਾ ਲੱਗੇ। ਲਗਾਤਾਰ ਹਿਲਾਉਂਦੇ ਹੋਏ ਆਪਾਂ ਆਟੇ ਨੂੰ ਭੁੰਨਣਾ ਹੈ। ਗੈਸ ਦੀ ਫਲੇਮ ਘੱਟ ਰੱਖਾਂਗੇ ਤੇ ਫਿਰ ਚੰਗੀ ਤਰ੍ਹਾਂ ਜਿਹੜਾ ਆਟਾ ਭੁੰਨਿਆ ਜਾਏਗਾ। ਜੇਕਰ ਆਟਾ ਕੱਚਾ ਰਹਿ ਗਿਆ, ਫਿਰ ਪਿੰਨੀਆਂ ਦਾ ਸਵਾਦ ਵੀ ਨਹੀਂ ਆਉਣਾ। ਥੋੜਾ ਜਿਹਾ ਮੈਂ ਘਿਓ ਪਾਉਣ ਲੱਗੀ ਇਹਦੇ ਵਿੱਚ, ਮੈਨੂੰ ਥੋੜਾ ਘਿਓ ਘੱਟ ਲੱਗਦਾ। 2 ਕੁ ਚਮਚੇ ਮੈਂ ਘਿਓ ਪਾ ਲਿਆ ਇਹਦੇ ਵਿੱਚ। ਫਿਰ ਆਪਾਂ ਲਗਾਤਾਰ ਹਿਲਾਉਂਦੇ ਹੋਏ ਇਹਨੂੰ ਭੁੰਨਦੇ ਹਾਂ। ਹਾਂਜੀ, ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤੇ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਨਾਲੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ recipe ਕਿਸ ਤਰ੍ਹਾਂ ਦੀ ਲੱਗੀ। ਲਗਾਤਾਰ ਹਿਲਾਉਂਦੇ ਹੋਏ ਇਦਾਂ ਹੀ ਆਪਾਂ ਭੁੰਨੀ ਜਾਣਾ। ਮੈਨੂੰ ਤਕਰੀਬਨ 4 ਮਿੰਟ ਹੋ ਗਏ ਆਟੇ ਨੂੰ ਭੁੰਨਦਿਆਂ।
7 ਮਿੰਟ ਹੋ ਚੁੱਕੇ ਆ ਆਟੇ ਨੂੰ ਭੁੰਨਦਿਆਂ। ਹੁਣ ਦੇਖੋ, ਥੋੜ੍ਹਾ ਥੋੜ੍ਹਾ ਘਿਓ ਇਹਦੇ ਵਿੱਚੋਂ ਬਾਹਰ ਆਉਣਾ ਸ਼ੁਰੂ ਹੋ ਗਿਆ। ਆਪਾਂ ਇੱਕ ਕੌਲੀ ਘਿਓ ਲਿਆ ਸੀ, ਉਹਦੇ ਵਿੱਚ ਇੱਕ ਚਮਚਾ ਹੀ ਘਿਓ ਬਚਿਆ। ਸਿਰਫ ਇੱਕ ਚਮਚਾ ਘਿਓ ਬਚਿਆ, ਬਾਕੀ ਆਪਣਾ ਸਾਰਾ ਜਿਹੜਾ ਘਿਓ ਸੀ ਵਿੱਚ ਪੈ ਗਿਆ। 10-12 ਮਿੰਟ ਲੱਗ ਜਾਣੇ ਇਹਨੂੰ ਆਟੇ ਨੂੰ ਭੁੰਨਦਿਆਂ। ਤੇ ਹਿਲਾਉਣਾ ਨਹੀਂ ਆਪਾਂ ਛੱਡਣਾ, ਕਿਉਂਕਿ ਤਲੇ ਦੇ ਨਾਲ ਚਿਪਕਣ ਲੱਗ ਪੈਣਾ ਇਹਨੇ। ਹੁਣ ਆਟੇ ਦੇ ਵਿੱਚੋਂ ਨਾ ਖੁਸ਼ਬੂ ਵੀ ਬਹੁਤ ਸੋਹਣੀ ਆਉਣੀ ਸ਼ੁਰੂ ਹੋ ਗਈ ਹੈ ਤੇ ਲਗਾਤਾਰ 10 ਮਿੰਟ ਹੋ ਗਏ ਮੈਨੂੰ ਭੁੰਨਦੇ ਨੂੰ। ਬਸ ਇਦਾਂ ਹੀ ਆਪਾਂ ਘੱਟ ਗੈਸ ਕਰਕੇ ਇਹਨੂੰ ਲਗਾਤਾਰ ਭੁੰਨਦੇ ਰਹਿਣਾ, ਜਦੋਂ ਤੱਕ ਕਿ ਆਟਾ ਆਪਣਾ ਭੁੰਨਿਆ ਨਹੀਂ ਜਾਂਦਾ। ਸ਼ੁਰੂਆਤ ਤੋਂ ਜਦੋਂ ਆਟਾ ਭੁੰਨੀਦਾ, ਔਖਾ ਭੁੰਨਿਆ ਜਾਂਦਾ, ਪਰ ਜਿੱਦਾਂ ਜਿੱਦਾਂ ਆਟਾ ਭੁੰਨਿਆ ਜਾਂਦਾ ਤੇ ਫਿਰ ਇਹਨੂੰ ਇਦਾਂ ਹਿਲਾਉਣਾ ਵੀ ਸੌਖਾ ਹੋ ਜਾਂਦਾ, ਕਿਉਂਕਿ ਘਿਓ ਛੱਡ ਜਾਂਦਾ। ਮੈਨੂੰ ਤਕਰੀਬਨ 13 ਮਿੰਟ ਹੋ ਚੁੱਕੇ ਆਟਾ ਭੁੰਨਦਿਆਂ। ਹੁਣ ਇਹਦੇ ਵਿੱਚ ਆਪਾਂ ਡਰਾਈ ਫਰੂਟ ਪਾ ਦਿੰਨੇ ਆ। ਡਰਾਈ ਫਰੂਟ ਪਾਉਣਾ ਤੁਹਾਡੀ ਮਰਜ਼ੀ ਹੈ, ਤੁਸੀਂ ਪਾਉਣਾ ਚਾਹੇ ਤਾਂ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਉੱਦਾਂ ਹੀ ਪਿੰਨੀਆਂ ਸਵਾਦ ਬਣਨਗੀਆਂ। ਕਾਜੂ, ਬਦਾਮ, ਕਿਸ਼ਮਿਸ਼ ਆਪਾਂ ਪਾਤੇ ਆ, ਇਹਨਾਂ ਨੂੰ ਆਪਾਂ ਭੁੰਨ ਲੈਂਦੇ ਆ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨਾਰੀਅਲ ਦਾ ਬੁਰਾਦਾ ਪਾ ਦਿੰਨੇ ਆ। ਹੁਣ 1 ਮਿੰਟ ਆਪਾਂ ਇਦਾਂ ਲਗਾਤਾਰ ਹਿਲਾਉਂਦੇ ਹੋਏ ਭੁੰਨ ਲੈਂਦੇ ਆ। ਚਲੋ, ਇਹਨਾਂ ਨੂੰ ਵੀ ਆਪਾਂ ਲਗਾਤਾਰ ਹਿਲਾਉਂਦੇ ਹੋਏ ਭੁੰਨ ਲਿਆ। ਤੇ ਹੁਣ ਆਪਾਂ ਇਹਨੂੰ ਕਿਸੇ ਪਲੇਟ ਵਿੱਚ ਕੱਢ ਲੈਂਦੇ ਆ, ਕਿਉਂਕਿ ਇਹਨੂੰ ਪਹਿਲਾਂ ਆਪਾਂ ਠੰਡਾ ਕਰਨਾ ਹੈ। ਆਟਾ ਜਦੋਂ ਠੰਡਾ ਹੋ ਜਾਏਗਾ, ਫਿਰ ਇਹਦੇ ਵਿੱਚ ਆਪਾਂ ਖੰਡ ਪਾਵਾਂਗੇ। ਇੱਕ ਪਲੇਟ ਵਿੱਚ ਆਪਾਂ ਕੱਢ ਲਿਆ। ਆਟਾ ਜਿਹੜਾ ਆਪਣਾ ਠੰਡਾ ਹੋ ਚੁੱਕਿਆ, ਹੁਣ ਇਹਦੇ ਵਿੱਚ ਆਪਾਂ ਹਰੀ ਇਲਾਇਚੀ ਨੂੰ ਆਪਾਂ ਦਰਦਰਾ ਕੁੱਟ ਲਿਆ ਸੀ, ਉਹ ਇਹਦੇ ਵਿੱਚ ਪਾ ਦਿੰਨੇ ਆ। ਹੱਥਾਂ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਇਹਦੀਆਂ ਪਿੰਨੀਆਂ ਆਪਾਂ ਵੱਟਦੇ ਹਾਂ। ਤੇ ਆਪਾਂ ਇੱਕ ਕਟੋਰੀ ਬੂਰਾ ਖੰਡ ਲੈ ਲਈਏ, ਤੁਸੀਂ ਪੀਸੀ ਹੋਈ ਖੰਡ ਵੀ ਲੈ ਸਕਦੇ ਹੋ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾਉਂਦੇ ਹਾਂ। ਜਿਹੜੀ ਬੂਰਾ ਖੰਡ ਗਰਮ ਆਟੇ 'ਚ ਨਹੀਂ ਪਾਉਣੀ, ਜੇ ਗਰਮ ਆਟੇ 'ਚ ਪਾ ਦਾਂਗੇ ਤੇ ਖੰਡ ਜਿਹੜੀ ਪਾਣੀ ਛੱਡ ਜੂਗੀ।
ਇਸ ਕਰਕੇ ਪਹਿਲਾਂ ਆਪਾਂ ਆਟੇ ਨੂੰ ਠੰਡਾ ਕਰ ਲਿਆ ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਲਾ ਦਿੰਨੇ ਆ। ਇੱਕ ਕੌਲੀ ਆਪਾਂ ਖੰਡ ਪਾਈ, ਬਾਕੀ ਤੁਸੀਂ ਜਿੰਨਾ ਮਿੱਠਾ ਵੱਧ ਘੱਟ ਖਾਂਦੇ ਹੋ, ਉਹਦੇ ਹਿਸਾਬ ਨਾਲ ਪਾ ਸਕਦੇ ਹੋ। ਜੇ ਖੰਡ ਘੱਟ ਹੋਵੇ ਤੇ ਦੁਬਾਰਾ ਫਿਰ ਚੈੱਕ ਕਰਕੇ ਪਾ ਸਕਦੇ ਆ। ਹੁਣ ਤੁਸੀਂ ਜਿੱਡੀਆਂ ਵੀ ਪਿੰਨੀਆਂ ਬਣਾਉਣਾ ਚਾਹੁੰਦੇ ਹੋ, ਛੋਟੀਆਂ ਵੱਡੀਆਂ, ਓਡੇ ਸਾਈਜ਼ ਦੀਆਂ ਤੁਸੀਂ ਪਿੰਨੀਆਂ ਬਣਾ ਸਕਦੇ ਹੋ। ਪਿੰਨੀਆਂ ਆਪਾਂ ਇਹਦਾ ਪਲੇਟ 'ਚ ਰੱਖਦੇ ਜਾਣਾ ਵੱਟ ਵੱਟ ਕੇ। ਬਾਕੀ ਵੀ ਜਿਹੜੀਆਂ ਆਪਾਂ ਪਿੰਨੀਆਂ ਬਣਾ ਲੈਂਦੇ ਆ। ਸਾਈਜ਼ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ। ਲਓ ਜੀ, ਆਪਣੀਆਂ ਆਟੇ ਵਾਲੀਆਂ ਪਿੰਨੀਆਂ ਬਣ ਕੇ ਹੋ ਗਈਆਂ ਜੀ ਤਿਆਰ। ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।